ਸਾਨੂੰ ਇਹ ਠੂਠ ਕਹਿੰਦੇ 500 ਰੁਪਇਆ ਲੈ ਗਏ ਸੀ ਵੋਟ ਪਾਈ ਸਾਨੂੰ ਇਹ ਸਬੂਤ ਦਿਖਾਣ ਇਹ ਸਬੂਤ ਦਿਖਾਣ ਵੀ ਕੈਲੀ ਕਲੋਨੀ ਚ 500 ਰੁਪਇਆ ਦਿੱਤਾ ਫੋਟੋ ਅੱਜ ਕੱਲ ਮੋਬਾਈਲ ਕੋਲ ਬੰਦਾਸੇ ਵਾਲੇ ਫੋਟੋ ਕੱਚ ਲੈਂਦਾ ਜੇਡਾ ਤੁੰਗ ਜੀ ਉਸ ਦਾ ਕਿਤੋਂ ਬਾਅਦ ਦਾ ਵਿਸ਼ੇਸ਼ ਪਾਣੀ ਕਰਦੇ ਸਾਡੀ ਕਲੋਨੀ ਜਾ ਵੋਟ ਲੈ ਜਾਂਦੇ ਜਿੱਤ ਜਾਂਦੇ ਸਭ ਕੁਝ ਕਰ ਲੈਂਦੇ ਸਾਡੇ 3 ਮਹੀਨੇ ਤੋਂ ਵੀ ਨਹੀਂ ਹੋ ਗਿਆ ਪਾਣੀ ਨਹੀਂ ਆਇਆ ਪਾਣੀ ਲਗਾ ਪਾਣੀ ਆ ਰਿਹਾ ਇੱਕ ਟੋਬਾ ਪਾਣੀ ਨਾ ਸਾਡੀ ਗਲੀ ਚ ਟੈਂਕ ਪੰਡਾ ਜੀ ਜਾਂ ਤਾਂ ਟੈਂਕ ਨੂੰ ਵਾਦਨਾ ਟੈਂਕ ਸਾਡੀ ਗਲੀ ਚ ਨਹੀਂ ਜਾਂਦਾ ਸਾਡੇ ਬੱਚੇ ਬਿਮਾਰ ਪਏ ਹਨ ਦੋ ਵਾਰੀ ਅਸੀਂ ਜਾ ਕੇ ਦਫ਼ਤਰ ਵਿੱਚ ਗਿਆ ਅੱਥੇ ਵੀ ਇਹਨਾਂ ਨੂੰ ਛੱਡਿਆ ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ ਮੈਂ ਕਹਦਾਈ ਨਹੀਂ ਤਾਂ ਕੀ ਕਹਿਣਾ ਚਾਹੀਦਾ ਅਸੀਂ ਇਹ ਕਹਿਣਾ ਚਾਹੁੰਦੇ ਸਾਨੂੰ ਇਹ ਠੂਠ ਕਹਿੰਦੇ 500 ਰੁਪਇਆ ਲੈ ਗਏ ਸੀ ਬੋਟ ਭਾਈ ਸਾਨੂੰ ਇਹ ਸਬੂਤ ਦਿਖਾਣ ਇਹ ਸਬੂਤਖਾਨ ਵਿੱਚ ਕਿਹੜੀ ਕਲੋਨੀ ਚ 500 ਰੁਪਇਆ ਦਿੱਤਾ ਫੋਟੋ ਅੱਜ ਕੱਲ ਮੋਬਾਈਲ ਕੋਲ ਬੰਦਾ ਉਸੇ ਵਾਲੇ ਫੋਟੋ ਕੱਚ ਲਿੰਦਾ ਜਿਹੜਾ ਬੰਦਾ ਜੀ ਉਸ ਦਾ ਸਿੱਕਾ ਬਾਅਦ ਦਾ ਮਿਸਟੇਕ ਪਾਣੀ ਕਰਦੇ ਸਾਡੀ ਕਲੋਨੀ ਚ ਬੋਟ ਲੈ ਜਾਂਦੇ ਜਿੱਤ ਦਿੰਦੇ ਸਭ ਕੁਝ ਕਰ ਲੈਂਦੇ ਸਾਡੇ ਮਹੀਨਾ ਦੋ ਮਹੀਨੇ ਹੋ ਗਏ ਪਾਣੀ ਨਹੀਂ ਆਇਆ ਅੱਜ ਕਿੱਥੇ ਪਾਣੀ ਭਰੀ ਆ ਬੱਚੇ ਸਕੂਲ ਲੈ ਜਾਣ ਦਾ ਕੰਮ ਹੈ ਜਾਣਾ ਤੇ ਦਿਹਾੜੀ ਤੇ ਪਾਣੀ ਬੱਚੇ ਘਰ ਵਿੱਚ ਨਹਾਣ ਤੋਂ ਤਾਂ ਕਰਾਂਗੇ ਜਾ ਕੇ ਵੇਲਾ ਪਹਾਲ થਵੇ ਪਾਣੀ ਇੱਕ ਮੂਹ ਨਹੀਂ ਦੇ ਘਰਾਂ ਚ ਆਰਨਾੜਾ ਪਹਿਲਾਂ ਵੀ ਤੁਸੀਂ ਹੋਸਪਟਲ ਦਰਸ਼ਨ ਕੀਤਾ ਹਣੇ ਤੱਕ ਆਲ ਨਹੀਂ ਮਿਲਿਆ ਮਾਤਾ ਇਹ ਤਾਂ ਕਹਿੰਦੇ ਵੀ ਲਾ ਦਾਂਗੇ ਬੰਬੀ ਲਾ ਦਾਂਗੇ ਬੰਬੀ ਬੰਬੀ ਦੇ ਦੋ ਤਾਪਾ ਫਟ ਗਏ ਮੁਰਗੇ ਆ ਕੇ ਜੀ ਬੜੀ ਬੜੀ ਗਏ ਫੋਨ ਚੱਕਦੇ ਰਹੇ ਸਾਰੀ ਕਲੋਨੀ ਇਕੱਠੀ ਹੋ ਕੇ ਗਈ ਅਭੀ ਨਾ ਸਾਡਾ ਦੋ ਮਹੀਨੇ ਦਾ ਪਾਣੀ ਨਹੀਂ ਆ ਰਿਹਾ ਇੱਕ ਟੋਪਾ ਪਾਣੀ ਨਾ ਸਾਡੇ ਗਲੀ 'ਚ ਟੈਂਕ ਜਾਂਦਾ ਜੀ ਜਾਂ ਤਾਂ ਟੈਂਕਲੇ ਵਾਦੇ ਨੇ ਟੈਂਕੂ ਸਾਡੀ ਗਲੀ 'ਚ ਨਹੀਂ ਜਾਂਦਾ ਸਾਡੇ ਬੱਚੇ ਬਿਮਾਰ ਪਏ ਉਹਨਾਂ ਨੂੰ ਦੋ ਵਾਰੀ ਇੱਥੇ ਜਾ ਕੇ ਦਫ਼ਤਰ ਵਿੱਚ ਕਿਹਾ ਅੱਕੇ ਵੀ ਉਹਨਾਂ ਨੂੰ ਸੱਦੇ ਆ ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ ਹੁਣ ਕਹਿੰਦੇ ਨੇ ਹੁਣ ਕਹਿੰਦੇ ਸਾਡੀ ਬੰਬੀ ਦਾ ਨਾਲ ਜੁੜਦ ਤਾ ਤੇ ਸਾਡੀ ਬੰਬੀ ਲੱਗ ਜੇਗੀ ਉਸ ਦਿਨ ਦਾ ਕੋਈ ਵੜਵਾ ਹੀ ਨਹੀਂ ਅਸੀਂ ਬਹੁਤ ਅੰਕਿਆਰ ਕੀਤੀ ਕਿ ਮੌਜੂਦਾ ਜਨਤਾ ਦੀਆਂ ਬੋਤਲਾਂ ਦੇ ਦਫ਼ਤਰਾਂ ਤੇ ਜਾ ਜਾ ਕੇ ਦੰਡਾ ਕਿ ਦੰਡਾ ਲਾਇਆ ਪਰ ਕੋਈ ਸਾਡੀ ਸੁਣਾਈ ਨਹੀਂ ਹੋਈ ਕੋਣ ਕਹਿੰਦਾ ਰੋਜ਼ ਹੱਥ ਚਾਹ ਰੋਜ਼ ਉਹਨਾਂ ਚ ਚੱਲੇਗਾ ਜਿੰਨੇ ਤੱਕ ਪਾਣੀ ਨਹੀਂ ਮਿਲੇਗਾ ਸਾਨੂੰ ਇਹ ਠੂਠ ਕਹਿੰਦੇ 500 ਰੁਪਇਆ ਲੈ ਗਏ ਸੀ ਬੋਟ ਭਾਈ ਸਾਨੂੰ ਇਹ ਸਬੂਤ ਦਿਖਾਣ ਇਸ ਸਬੂਤ ਖਾਨ ਵਿੱਚ ਕਿਹੜੀ ਕਲੋਨੀ ਚ 500 ਰੁਪਇਆ ਦਿੱਤਾ ਫੋਟੋ ਅੱਜ ਕੱਲ ਮੋਬਾਈਲ ਕੋਲ 1000 ਵਾਲੇ ਫੋਟੋ ਚੱਲਿੰਦਾ ਕਿਹੜਾ ਬੰਦਾ ਜੀ ਰੋਜ਼ ਸਸਤਾ ਕਿੰਨਾ ਬਾਤ ਪਾਣੀ ਕਰਦੇ ਪਾਣੀ ਕਰਦੇ ਸਾਡੀ ਕਲੋਨੀ ਦਾ ਬੋਟ ਲੈ ਜਾਂਦੇ ਜਿੱਤ ਜਾਂਦੇ ਸਭ ਕੁਝ ਕਰ ਲੈਂਦੇ ਸਾਡੇ ਮਹੀਨਾ ਦੋ ਮਹੀਨੇ ਹੋ ਗਏ ਪਾਣੀ ਨਹੀਂ ਆਇਆ ਕੋਮੀ ਨਾ ਬਣੀ ਆ ਰਿਹਾ ਇੱਕ ਟੋਪਾ ਪਾਣੀ ਨਾ ਸਾਡੇ ਗਲੀ ਚ ਟੈਂਕ ਆਂਦਾ ਜੀ ਬੰਦੇ ਡੰਕਲੇ ਵਾਦੇ ਨੇ ਟੈਂਕੂ ਸਾਡੀ ਗਲੀ ਚ ਨਹੀਂ ਆਂਦਾ ਸਾਡੇ ਬੱਚੇ ਬਿਮਾਰ ਪਏ ਹਨ ਦੋ ਵਾਰੀ ਅਸੀਂ ਜਾ ਕੇ ਦਫਤਰ ਵਿੱਚ ਗਿਆ ਅੱਥੇ ਵੀ ਇਹਨਾਂ ਨੂੰ ਸੱਦੇ ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ ਮੈਂ ਤੁਹਾਡਾ ਜੀ ਨੀਤਾ ਕੀ ਕਹਿਣਾ ਚਾਹੁੰਦੇ ਹਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਸਾਨੂੰ ਇਹ ਠੂਠ ਕਹਿੰਦੇ 500 ਰੁਪਇਆ ਲੈ ਕੇ ਅਸੀਂ ਬੋਟ ਭਾਈ ਸਾਨੂੰ ਇਹ ਸਬੂਤ ਦਿਖਾਣ ਇਹ ਸਬੂਤ ਦਿਖਾਣ ਕਿ ਕਿਹੜੀ ਕਲੋਨੀ ਚ 500 ਰੁਪਇਆ ਦਿੱਤਾ ਫੋਟੋ ਅੱਜ ਕੱਲ ਮੋਬਾਈਲ ਕੋਲ ਬਟਾ ਉਸੇ ਲਈ ਫੋਟੋ ਚੱਲਿੰਦਾ ਜਿਹੜਾ ਤੁਹਾਨੂੰ ਜੀ ਉਸ ਦਾ ਸਬੂਤ ਕਿਤੋਂ ਬਾਅਦ ਦਾ ਮਿਸਟੈਕ ਪਾਣੀ ਕਰਦੇ ਪਾਣੀ ਕਰਦੇ ਸਾਡੀ ਕਲੋਨੀ ਜ ਬੋਟ ਲੈ ਜਾਂਦੇ ਜਿੱਤ ਜਾਂਦੇ ਸਭ ਕੁਝ ਕਰ ਲੈਂਦੇ ਸਾਡੇ ਮਹੀਨਾ ਦੋ ਮਹੀਨੇ ਹੋ ਗਏ ਪਾਣੀ ਨਹੀਂ ਆਇਆ ਅੱਜ ਕਿੱਥੇ ਪਾਣੀ ਪਈ ਬੱਚੇ ਨੇ ਸਕੂਲ ਨੇ ਜਾਣ ਦਾ ਕੰਮਾਂ ਦੇ ਜਾਣ ਦਾ ਦਿਹਾੜੀ ਦਾ ਪੈ ਰਹ ਪਹਿਲਾ ਪਹਾਲਾ ਦੇ ਪਾਣੀ ਇੱਕ ਮੂਲ ਨਹੀਂ ਨਿਕਰਾ ਚੀ ਕਰ ਲਾ ਜੇ ਪਹਿਲਾਂ ਵੀ ਤੁਸੀਂ ਮੋਸਤ ਪ੍ਰਦਰਸ਼ਨ ਕੀਤਾ ਹਣੇ ਤੱਕ ਕਾ ਨਹੀਂ ਮਿਲਦਾ ਨਹੀਂ ਮਾਤਾ ਇੱਥੇ ਕਹਿੰਦੇ ਵੀ ਲਾ ਦਾਂਗੇ ਬੰਬੀ ਲਾ ਦਾਂਗੇ ਬੰਬੀ ਬੰਬੀ ਦੇ ਦੋ ਤਾਪਾ ਫਟ ਗਏ ਮੁਰਗੇ ਆ ਕੇ ਜੀ ਬੜੀ ਬੜੀ ਗਏ ਫੋਨ ਚੱਕਦੇ ਹਨੇ ਸਾਰੀ ਕਲੋਨੀ ਇਕੱਠੀ ਹੋ ਕੇ ਗਏ ਅਭੀ ਨਾ ਸਾਡਾ ਦੋ ਮਹੀਨੇ ਦਾ ਪਾਣੀ ਨਹੀਂ ਆ ਰਿਹਾ ਇੱਕ ਟੋਪਾ ਪਾਣੀ ਨਾ ਸਾਡੇ ਗਲੀ ਚ ਟੈਂਕ ਜਾਂਦਾ ਜੀ ਜਾਂ ਤਾਂ ਟੈਂਕਲੇ ਵਾਦੇ ਨੇ ਟੈਂਕੂ ਸਾਡੀ ਗਲੀ ਚ ਨਹੀਂ ਜਾਂਦਾ ਸਾਡੇ ਬੱਚੇ ਬਿਮਾਰ ਪਏ ਉਹਨਾਂ ਦੋ ਵਾਰੀ ਅਸੀਂ ਜਾ ਕੇ ਦਫ਼ਤਰ ਵਿੱਚ ਆਏ ਅੱਥੇ ਵੀ ਉਹਨਾਂ ਨੂੰ ਸੱਦੇ ਆ ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ ਉਹ ਕਹਿੰਦੇ ਤਾਂ ਹੁਣ ਕਹਿੰਦੇ ਤੁਹਾਡੀ ਬੰਬੀ ਦਾ ਨਾਲ ਝੋੜ ਦੋ ਤਾਂ ਤੁਹਾਡੀ ਬੰਬੀ ਲੱਗ ਜਾਈ ਉਦੋਂ ਦਾ ਕੋਈ ਵੜਵਾ ਹੀ ਨਹੀਂ ਆ ਅਸੀਂ ਮੋਦੀ ਅਸਿਆਰ ਕੀਤੀ ਕਿ ਮੌਜੂਦਾ ਦਰਬਾਰ ਵਿੱਚ ਮੋਦੀਆਂ ਮੋਦੀਆਂ ਦੇ ਦਫ਼ਤਰ ਤੱਕ ਜਾ ਜਾ ਕੇ ਬੰਦਾ ਕਿਰਮੇ ਲਾਏ ਆ ਪਰ ਕੋਈ ਸਾਡੀ ਸੁਣਾਈ ਨਹੀਂ ਹੋਈ ਉਹ ਕਹਿੰਦਾ ਜੇ ਰੋਸਾ ਤੇ ਸ਼ਾਂਤ ਹੋ ਜਾਓ ਉਹਨਾਂ ਚੱਲੇਗਾ ਜਿੰਨੇ ਤੱਕ ਪਾਣੀ ਨਹੀਂ ਮਿਲੇਗਾ